ਲਓ ਜੀ, ਲੰਗਰ ਸ਼ੁਰੂ ਹੋ ਗਿਆ।
ਉਹ ਖਾ ਓਏ, ਉਧਰ ਦੇਖ ਬਾਈ।
ਲੰਗਰ ਛਕੋ ਭਾਈ। ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪ੍ਰਾਇਮਰੀ ਸਕੂਲ ਗੁਰਸੇਵਕ ਨਗਰ ਵਿੱਚ ਮਹਾਰਾਜ ਪ੍ਰਕਾਸ਼ ਕਰਾ ਕੇ ਅੱਜ ਸਵੇਰ ਦਾ ਲੰਗਰ ਪਾਣੀ ਟੁੱਟ ਵਰਤਦਾ ਗਾ। ਤਿੰਨ ਦਿਨ, ਦਿਨ ਰਾਤ ਲੰਗਰ ਟੁੱਟ ਵਰਤੂਗਾ। ਸ੍ਰੀ ਗੁਰੂ ਰਵਿਦਾਸ ਭਗਤ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਲੰਗਰ ਛਕਦੀਆਂ ਹੋਈਆਂ।
ਬਹੁਤ ਆ, ਬਹੁਤ ਆ, ਦੋ ਜਵਾਕ।
ਗ੍ਰੇਵੀ
ਫੜਾ ਦੇ ਮੈਨੂੰ।
ਇਹ ਸਭ ਸੇਵਾਦਾਰ ਇਕੱਠੇ ਹੋਏ ਨੇ, ਡਿਊਟੀਆਂ ਲੱਗੇ ਨੇ ਅੱਡੋ ਅੱਡੀ, ਜਿਹਨੂੰ ਵੀ ਚੀਜ਼ ਦੀ ਲੋੜ ਆ, ਕੱਲਾ ਕੱਲਾ ਜਾ ਕੇ ਫੜਾਓ। ਖੀਰ, ਗੋਭੀ ਦੀ ਸਬਜ਼ੀ, ਮਾਂਹ ਛੋਲਿਆਂ ਦੀ ਦਾਲ, ਸਾਰੀਆਂ ਸੰਗਤਾਂ ਨੂੰ ਅਪੀਲ ਆ ਕੀਤੀ ਜਾਂਦੀ ਹੈ, ਲੰਗਰ ਛਕ ਕੇ ਜਾਓ।
ਕਿ ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਹਨ, ਜਿਨ੍ਹਾਂ ਨੂੰ ਸੰਗਤਾਂ ਬੜੇ ਹਰ ਸਾਲ ਦੀ ਤਰ੍ਹਾਂ ਧੁੰਮ ਧਾਮ ਨਾਲ ਮਨਾਉਂਦੀਆਂ ਹਨ। ਇਸ ਗੁਰਸੇਵਕ ਨਗਰ ਦਾ ਭਾਵੇਂ ਆਪਾਂ ਨੂੰ ਨਗਰ ਛੋਟਾ ਜਿਹਾ ਲੱਗਦਾ ਹੈ, ਪਰ ਧੰਨ ਗੁਰੂ ਰਵਿਦਾਸ ਮਹਾਰਾਜ ਦੀ ਥਾਂ ਥਾਂ ਜੈ ਜੈਕਾਰ ਹੋ ਰਹੀ ਹੈ। ਸਾਧ ਸੰਗਤ ਜੀ, ਅੱਜ ਗੁਰੂ ਰਵਿਦਾਸ ਮਹਾਰਾਜ ਦੀ ਐਡੀ ਵੱਡੀ ਕਮਾਈ ਹੈ ਕਿ ਜਿੱਥੇ ਆਲ ਵਰਲਡ ਦੇ ਵਿੱਚ ਲੱਖਾਂ ਅਖੰਡ ਪਾਠ ਪ੍ਰਕਾਸ਼ ਹੁੰਦੇ ਹਨ। ਸਾਧ ਸੰਗਤ ਜੀ, ਭਿਆਨਕ ਸਮੇਂ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 52 ਰਾਜੇ ਸੇਵਕ ਸਨ ਕਿ ਜਦੋਂ ਬੜੀ ਦੂਸ ਵੈਸ ਦੀ ਬਹਿਸ ਚੱਲਦੀ ਤੀ ਕਿ ਸ੍ਰੀ ਰਵਿਦਾਸ ਮਹਾਰਾਜ ਨੂੰ ਸ਼ੂਦਰ ਸਮਝਦੇ ਸਨ ਲੋਕ, ਪੰਡਤ ਲੋਕ, ਉਦੋਂ ਵੀ ਉਹਨਾਂ ਸਮਿਆਂ ਦੇ ਵਿੱਚ ਵੀ ਦੇਖੋ ਰਾਜੇ, 52 ਰਾਜੇ ਸ੍ਰੀ ਰਵਿਦਾਸ ਮਹਾਰਾਜ ਦੇ ਸੇਵਕ ਹੋਏ।
ਅਸੀਂ ਗੁਰੂ ਰਵਿਦਾਸ ਮਹਾਰਾਜ ਦਾ, ਸਾਧ ਸੰਗਤ ਜੀ, ਕਈ ਜਨਮਾਂ ਦੇ ਵਿੱਚ ਵੀ ਦੇਣ ਨਹੀਂ ਦੇ ਸਕਦੇ। ਅੱਜ ਵੱਡੇ ਭਾਗਾਂ ਵਾਲੀ ਹੈ ਸੰਗਤ ਕਿ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੇ ਦਿਹਾੜੇ ਮਨਾਉਂਦੀ ਹੈ। ਵਾਹਿਗੁਰੂ ਜੀ ਕਾ
ਇਹ ਕਿੱਥੇ ਪ੍ਰਕਾਸ਼ ਦਾ ਇਹ ਐਡਰੈਸ ਦੱਸਿਓ ਮਾੜਾ ਜਿਹਾ।
ਇਹ ਪ੍ਰਕਾਸ਼ ਜੀ ਸਾਡੇ ਧਨੌਲਾ ਰੋਡ, ਗੁਰਸੇਵਕ ਨਗਰ, ਧਨੌਲਾ ਰੋਡ ਬਰਨਾਲਾ, ਗੁਰਸੇਵਕ ਨਗਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਅੱਜ ਪ੍ਰਕਾਸ਼ ਹੋਏ ਨੇ। ਪਹਿਲਾ ਪ੍ਰਕਾਸ਼ ਹੈ ਕਿ ਬੜੀ ਧੂਮ ਧਾਮ ਦੇ ਨਾਲ ਸੰਗਤ ਮਨਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਆਪਨ ਕੀਆ ਕਿਛ ਨਾ ਹੋਏ, ਜੋ ਸੋ ਪ੍ਰਾਨੀ ਲੋਚੈ ਕੋਏ। ਤਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਧਨਵੰਤਾ ਹੋਏ ਕਿਆ ਕੋ ਗਰਬੈ, ਜਨ ਸਭ ਕਿਛ ਤਿਸ ਕਾ ਦੀਆ ਦਰਬੈ। ਅਤਿ ਸੂਰਾ ਜੋ ਕੋ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਵਨਹਾਰ ਜਾਣੈ ਗਾਵਾਰ। ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਜਿਉ ਮੰਦਰ ਕੋ ਥਾਮੇ ਥੰਮਨ, ਤਿਸ ਕਾ ਗੁਰ ਕੋ ਸ਼ਬਦ ਅਮਨ ਥੰਮਨ। ਜਿਉ ਪਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪਰਗਾਸ, ਗੁਰ ਦਰਸ਼ਨ ਦੇਖ ਮਨ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜਨ ਆਇਆ, ਗੁਰ ਪ੍ਰਸਾਦ ਹੈ ਜਗਤ ਤਰਾਇਆ। ਸਾਧ ਸੰਗਤ ਜੀ, ਸਾਰੇ ਨਗਰ ਨੂੰ ਨਿਮਰਤਾ ਸਮੇਤ ਬੇਨਤੀ ਹੈ ਕਿ ਸਭ ਨੂੰ ਪਤਾ ਹੀ ਹੈ ਜੋ ਹਰ ਸਾਲ ਦੀ ਤਰ੍ਹਾਂ ਕਿ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਭਾਈ ਸਕੂਲ ਦੇ ਵਿੱਚ ਅੱਜ ਪ੍ਰਾਰੰਭ ਹਨ। ਸਾਰੇ ਨਗਰ ਨੂੰ ਨਿਮਰਤਾ ਸਮੇਤ ਬੇਨਤੀ ਹੈ ਕਿ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਭਾਈ ਸੇਵਾ ਦੇ ਵਿੱਚ ਪਹੁੰਚਿਆ ਕਰੋ, ਕਿਉਂਕਿ ਸੇਵਾ ਤੋਂ ਬਿਨਾਂ ਆਪਣਾ, ਸਾਧ ਸੰਗਤ ਜੀ, ਜਨਮ ਸਫਲਾ ਨਹੀਂ ਹੋਇਆ ਕਰਦਾ। ਕਬੀਰ ਇੱਕ ਸੇਵਾ ਕੇ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਕੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ। ਸਾਧ ਸੰਗਤ ਜੀ, ਇਹ ਆਪਣੇ ਕੋਲੇ ਸਾਲ ਬਾਅਦ ਆਹ 3 ਦਿਨ ਮੌਕਾ ਮਿਲਦਾ ਹੈ ਸੇਵਾ ਕਰਨ ਦਾ। ਸੇਵਾ ਮੌਕਾ ਸੰਭਾਲ ਲਓ ਭਾਈ। ਗੁਰੂ ਰਵਿਦਾਸ ਮਹਾਰਾਜ ਦਾ ਫਰਮਾਨ ਹੈ, ਕਈ ਜਨਮ ਵਿਛੜੇ ਮਾਧੋ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵਾ ਚਿਰ ਭਇਓ ਦਰਸ਼ਨ ਦੇਖੇ। ਸਾਧ ਸੰਗਤ ਜੀ, ਇਹ ਜਨਮਾਂ ਜਮਾਂਤਰਾਂ ਦੇ ਵਿੱਚ ਦੇਖੋ, ਆਪਾਂ ਨੂੰ 84 ਲੱਖ ਜੂਨ ਭੋਗ ਕੇ ਇਹ ਮਾਨਸ ਦੇਹੀ ਦਾ ਜਾਮਾ ਮਿਲਦਾ ਹੈ। ਆਪਾਂ ਨੂੰ ਇਹ ਗਿਆਨ ਨਹੀਂ ਆਉਂਦਾ ਕਿ ਅਸੀਂ ਇਸ ਜਨਮ ਨੂੰ ਸੰਭਾਲ ਕਰੀਏ, ਕਿਉਂਕਿ ਗੁਰਮੁਖ ਪਿਆਰਿਓ, ਜਦੋਂ ਆਪਾਂ ਕੰਮਾਂ ਦੇ ਵਿੱਚ ਖੱਚਤ ਹੋ ਕੇ ਚਲੇ ਜਾਂਦੇ ਆ, ਫਿਰ ਆਪਾਂ ਨੂੰ ਪਛਤਾਉਣਾ ਪੈਂਦਾ ਹੈ। ਕਿਉਂ? ਫਰੀਦ ਮਹਾਰਾਜ ਦਾ ਬਚਨ ਹੈ, ਫਰੀਦਾ ਪਿੱਛੋਂ ਪਛਤਾਇਆ ਕਿਆ ਬਣੇ ਜੋ ਚਿੜੀਆਂ ਚੁਗ ਗਿਆ ਖੇਤ। ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆਪਾਂ ਇਹ ਜਨਮ ਦੀ ਸੰਭਾਲ ਕਰੀਏ। ਸਾਧ ਸੰਗਤ ਜੀ, ਆਪਣੇ ਕੋਲੇ ਆ 3 ਦਿਨ ਮੌਕਾ ਹੈ। ਬਾਣੀ ਦਾ ਫਰਮਾਨ ਆ, ਮਹਾਰਾਜ ਕਹਿੰਦੇ, ਅਵਰ ਕਾਜ ਤੇਰੇ ਕਿਸੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਜੀ, ਇਹ ਸੇਵਾ ਸਿਮਰਨ ਤੋਂ ਬਿਨਾਂ ਇਹ ਜਨਮ ਕਿਸੇ ਕਰਮ ਨਹੀਂ ਆਉਣਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੈ, ਸੋਈ ਨਗਰ ਉਜਾੜ ਜੀਉ ਜਿੱਥੇ ਨਾਮ ਨਾ ਜਪੀਂਦਾ ਮੇਰੇ ਪਿਆਰੇ। ਗੁਰੂ ਜੀ ਕਹਿੰਦੇ, ਭਾਈ ਉਹ ਨਗਰ ਉਜਾੜ ਦੇ ਸਮਾਨ ਮੰਨਿਆ ਜਾਂਦਾ ਹੈ ਕਿ ਜਿੱਥੇ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦਾ। ਆਓ, ਆਪਾਂ ਨੂੰ ਸ੍ਰੀ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜੇ ਮਨਾਉਣ ਦਾ ਸਾਲ ਬਾਅਦ ਮੌਕਾ ਮਿਲਦਾ ਹੈ। ਸਾਰੀਆਂ ਸੰਗਤਾਂ ਭਾਈ ਆਪਾਂ ਬੜੇ ਧੁੰਮ ਧਾਮ ਦੇ ਨਾਲ ਮਨਾਈਏ, ਸੇਵਾ ਕਰੀਏ। ਆਓ, ਨਾਲ ਹੀ ਬੇਨਤੀ ਆ ਭਾਈ, ਜਿਨ੍ਹਾਂ ਦੇ ਘਰ ਅਕਾਲ ਪੁਰਖ ਵਾਹਿਗੁਰੂ ਨੇ ਦੁੱਧ ਦੀਆਂ ਦਾਤਾਂ ਬਖਸ਼ੀਆਂ ਨੇ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਗੁਰੂ ਕੇ ਲੰਗਰਾਂ ਦੇ ਵਿੱਚ ਭਾਈ ਦੁੱਧ ਵੀ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਨਾਲੇ ਸੇਵਾਦਾਰਾਂ ਨੂੰ ਬੇਨਤੀ ਆ, ਜਿਨ੍ਹਾਂ ਕੋਲੇ ਭਾਈ ਦਿਨੇ ਨਹੀਂ ਟਾਈਮ ਮਿਲਦਾ, ਉਹ ਰਾਤ ਨੂੰ ਆ ਕੇ ਸੇਵਾ ਸੰਭਾਲ ਕਰ ਸਕਦੇ ਹੋ, ਕਿਉਂਕਿ ਇਹ ਆਪਣਾ ਕਾਰਜ ਕਿਸੇ ਦਾ ਇਕੱਲੇ ਦਾਇਰੇ ਦਾ ਨਹੀਂ ਹੁੰਦਾ, ਸਾਰੇ ਨਗਰ ਦਾ ਹੀ ਕਾਰਜ ਹੁੰਦਾ ਹੈ। ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਡਿਊਟੀ ਨਿਭਾਉਣ ਦਾ। ਇਹ ਗੁਰਮੁਖ ਪਿਆਰਿਓ, ਸੁਨਹਿਰੀ ਮੌਕਾ ਐਵੇਂ ਕਿਤੇ ਗਵਾ ਨਾ ਲਿਓ। ਇਹ ਸਮਾਂ ਬੜਾ ਕੀਮਤੀ ਹੈ। ਆਪਾਂ ਸਾਰੇ ਰਲ ਮਿਲ ਕੇ ਭਾਈ ਸੇਵਾ ਨੂੰ ਨਿਭਾਈਏ। ਨੌਜਵਾਨਾਂ ਦਾ ਬੜਾ ਧੰਨਵਾਦ ਹੈ ਕਿ ਜਿਹੜੇ ਹਰ ਸਾਲ ਦੀ ਤਰ੍ਹਾਂ ਉੱਦਮ ਉਪਰਾਲਾ ਕਰਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਨੂੰ ਮਨਾਉਂਦੇ ਹਨ। ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਆਓ ਹੁਣ ਜਿਹੜੇ ਦਾਨੀ ਸੱਜਣਾਂ ਨੇ ਦਾਨ ਕੀਤੇ ਹਨ ਭਾਈ, ਨਾਲੇ ਜਿਨ੍ਹਾਂ ਦੇ ਘਰ ਦੁਬਾਰਾ ਫੇਰ ਬੇਨਤੀ ਹੈ, ਦੁੱਧ ਦੀਆਂ ਦਾਤਾਂ ਬਖਸ਼ੀਆਂ ਨੇ ਮਹਾਰਾਜ ਨੇ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਗੁਰੂ ਕੇ ਲੰਗਰਾਂ ਦੇ ਵਿੱਚ ਭਾਈ ਦੁੱਧ ਵੀ ਪਹੁੰਚਾਉਣ ਦੀ ਕਿਰਪਾਲਤਾ ਕਰਿਓ।
ਆਓ ਭਾਈ, ਸੇਵਾਦਾਰਾਂ ਨੂੰ ਬੇਨਤੀ ਹੈ ਕਿ ਕਾਪੀ ਲੈ ਕੇ ਸਾਡੇ ਨੇੜੇ ਆਉਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਹੜਾ ਦਾਨ ਪੱਤਰ ਹੈ ਉਹ ਆਪਾਂ ਸਾਰਾ ਇੱਕ ਵਾਰੀ ਬੋਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਵਧੀਆ ਮੂਵੀ ਵਧੀਆ ਬਣਨੀ ਚਾਹੀਦੀ ਹੈ, ਪਤਾ ਲੱਗੇ ਵੀ ਰੋਟੀ ਪਾਣੀ ਖਾ ਲਈ।
ਸੰਗਤਾਂ ਲੰਗਰ ਛਕਦੀਆਂ ਹੋਈਆਂ। ਗੁਰਸੇਵਕ ਨਗਰ ਧਨੌਲਾ ਰੋਡ ਬਰਨਾਲਾ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ 3 ਦਿਨ ਦਿਨ ਰਾਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ।
ਪਾਣੀ ਦਾ ਸੇਵਕਾ ਬਾਲਟੀ ਇੱਕ।
ਛਕੋ ਭਾਈ, ਛਕੋ, ਲੰਗਰ ਛਕੋ।
ਦਾਲ ਦਾਲ, ਦਾਲ ਦਾਲ, ਦਾਲ ਦਾਲ।
ਪਾਣੀ ਕਿਹਦੇ ਕੋਲ ਹੈ? ਬਾਲਟੀ ਯਾਰ, ਪਾਣੀ ਲਿਆਓ। ਪਾਣੀ ਲਿਆਓ ਪਾ ਕੇ ਯਾਰ। ਤਿੰਨ ਜਣੇ ਖੜੇ ਆ।
1100 ਰੁਪਈਆ ਭਾਈ ਸਰਜੀਤ ਸਿੰਘ ਦਾ।
ਸ੍ਰੀ ਗੁਰੂ ਰਵਿਦਾਸ ਭਗਤ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬੀਬੀਆਂ ਲੰਗਰ ਬਣਾ ਰਹੀਆਂ ਨੇਗੀਆਂ। ਇਹ ਨੇ ਮਲਕੀਤ ਸਿੰਘ ਸੰਧੂ ਜੀ, ਕਮੇਟੀ ਦੇ ਪ੍ਰਧਾਨ। ਆਪਾਂ ਪ੍ਰਧਾਨ ਜੀ ਨੂੰ ਪੁੱਛਦੇ ਹਾਂ ਵੀ ਕਿੰਨਾ ਚਿਰ ਤੁਹਾਡੀ ਪ੍ਰਧਾਨਗੀ ਹੇਠ ਹੋ ਗਏ ਲੰਗਰ ਚੱਲਦਿਆਂ ਨੂੰ, ਮਹਾਰਾਜ ਪ੍ਰਕਾਸ਼ ਕਰਾਉਂਦਿਆਂ ਨੂੰ? ਪ੍ਰਧਾਨ ਜੀ, ਦੱਸਿਓਗੇ?
15 ਸਾਲ ਹੋ ਗਏ ਜੀ।
15 ਸਾਲ ਕਹਿੰਦੇ ਨੇ ਵੀ ਹੋ ਗਏ।
ਬਾਬੇ ਦੀ ਸੇਵਾ ਕਰਦੇ ਜੀ ਬਸ।
ਇਹ ਜਿਹੜਾ ਲੰਗਰ ਆ, ਦਿਨ ਰਾਤ ਵਰਤਦਾ ਜੀ?
ਹਾਂਜੀ, ਅਟੁੱਟ ਵਰਤਦਾ ਜੀ।
ਅੱਛਾ ਜੀ।
ਸੁਬਾਹ ਤੋਂ ਲੈ ਕੇ ਸ਼ਾਮ ਤਾਈਂ, ਰਾਤ ਤੱਕ।
ਕੀ ਕੀ ਲੰਗਰ 'ਚ ਤਿਆਰ ਕਰਦੇ ਹੋ ਫਿਰ?
ਕਦੇ ਖੀਰ ਤਿਆਰ ਕਰਤੀ ਜੀ, ਕਦੇ ਪ੍ਰਸ਼ਾਦੇ ਤੇ ਕਦੇ ਸਬਜ਼ੀਆਂ, ਜਿਹੜਾ ਜਿਹਾ ਆਈ ਜਾਂਦਾ ਰਾਸ਼ਨ ਪਾਣੀ।
ਅੱਛਾ, ਜਿਹੋ ਜਿਹਾ ਰਾਸ਼ਨ ਪਾਣੀ ਆਈ ਜਾਂਦਾ, ਉਹੋ ਜਿਹਾ ਤੁਸੀਂ ਵਰਤਾਈ ਜਾਂਦੇ ਹੋਗੇ।
ਸੰਗਤ ਦੇ ਨਾਲ ਸਾਰਾ ਸਹਿਯੋਗ ਦੇ ਨਾਲ ਕਰੀ ਜਾਂਦੇ।
ਠੀਕ ਹੈ ਜੀ। ਇਹ ਸੀ ਕਮੇਟੀ ਦੇ ਪ੍ਰਧਾਨ ਮਲਕੀਤ ਸਿੰਘ ਸੰਧੂ ਜੀ, ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਭਗਤ ਜਨਮ ਦਿਹਾੜਾ ਮਨਾ ਰਹੇ ਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।